ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆ ਦੇਖੋ ਜੀ, ਅਸੀਂ ਸਪੈਸ਼ਲ ਜਾ ਕੇ ਦੌਰੀ ਡੰਡਾ ਅੱਜ ਲੈ ਕੇ ਆਂਦਾ। ਅਸੀਂ ਮਿਕਸੀਆਂ ਵਿੱਚ ਤਾਂ ਬਣਾ ਲੈਂਦੇ ਹਾਂ, ਪਰ ਇਹਦੇ ਵਿੱਚ ਚਟਨੀ ਦਾ ਸਵਾਦ ਹੀ ਵੱਖਰਾ ਆਉਂਦਾ। ਕੱਚੀਆਂ ਅੰਬੀਆਂ ਨੂੰ ਆਪਾਂ ਕੱਟ ਲਿਆ, ਪਿਆਜ਼ ਵੀ ਕੱਟ ਲਏ ਆ, ਹਰੀਆਂ ਮਿਰਚਾਂ ਵੀ ਨਾਲ ਰੱਖ ਕੱਟ ਲਈਆਂ। ਪਹਿਲਾਂ ਅਸੀਂ ਇਹਦੇ ਵਿੱਚ ਹੁਣ ਕੱਚੀਆਂ ਅੰਬੀਆਂ ਨੂੰ ਚੰਗੀ ਤਰ੍ਹਾਂ ਕਰ ਲਾਂਗੇ। ਹੁਣ ਵਿੱਚ ਪਿਆਜ਼ ਪਾ ਦਾਂਗੇ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਅਸੀਂ ਦੌਰੀ ਡੰਡੇ ਨਾਲ ਰਗੜ ਕੇ ਕਰ ਲਾਂਗੇ ਅਤੇ ਬਹੁਤ ਹੀ ਮੁਲਾਇਮ ਅਤੇ ਸਵਾਦਿਸ਼ਟ ਬਣਦੀ ਹੈ ਇਹ ਵਾਲੀ ਚਟਨੀ ਅਤੇ ਸਵਾਦ ਵੀ ਬੜਾ ਹੀ ਵਧੀਆ ਆਉਂਦਾ ਇਹਦੇ ਨਾਲ। ਮਿਕਸੀਆਂ ਵਿੱਚ ਤਾਂ ਆਪਾਂ ਬਣਾਉਂਦੇ ਹਾਂ, ਪਰ ਉਹ ਗੱਲ ਨਹੀਂ ਬਣਦੀ ਗੀ ਜਿਹੜਾ ਇਹਨਾਂ ਦਾ ਸਵਾਦ ਆਉਂਦਾ ਬਣਾਉਣ ਵਿੱਚ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ, ਪਹਿਲਾਂ ਪਾਵਾਂਗੇ ਲੂਣ, ਫਿਰ ਲਾਲ ਮਿਰਚਾਂ ਅਤੇ ਸ਼ੱਕਰ ਪਾਵਾਂਗੇ। ਅਸੀਂ ਤਿੰਨ ਚੀਜ਼ਾਂ ਪਾਵਾਂਗੇ ਇਹਦੇ 'ਚ। ਵੈਸੇ ਤਾਂ ਗੁੜ ਪਾਈਦਾ, ਪਰ ਅਸੀਂ ਸ਼ੱਕਰ ਪਾਈ ਹੈ ਇਹਦੇ 'ਚ। ਬਹੁਤ ਹੀ ਟੇਸਟ ਆਉਂਦਾ, ਵਧੀਆ ਟੇਸਟ ਆਉਂਦਾ ਇਹਦੇ ਨਾਲ। ਚਟਨੀ ਆਪਣੀ ਬਹੁਤ ਹੀ ਬਣ ਕੇ ਵਧੀਆ ਤਿਆਰ ਹੋ ਹੋ ਗਈ ਹੈ ਅਤੇ ਹੁਣ ਅਸੀਂ ਇੱਕ ਵਾਰੀ ਹੋਰ ਚੰਗੀ ਤਰ੍ਹਾਂ ਅਸੀਂ ਇਹਨੂੰ ਮੁਲਾਇਮ ਕਰ ਲਾਂਗੇ। ਦੇਖੋ ਕਿੰਨੀ ਮੁਲਾਇਮ ਹੋ ਗਈ ਹੈ। ਜੇ ਸਾਡੀ ਵੀਡੀਓ ਅੱਛੀ ਲੱਗੇ ਤਾਂ ਚੈ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।